ਸ਼੍ਰੀ ਗੁਰੂ ਤੇਗ ਬਹਾਦਰ ਜੀ ਪਾਈ ਮਤੇ ਦਾਸ ਜੀ ਪਾਈ ਸਤੀ ਦਾਸ ਜੀ ਅਤੇ ਪਾਈ ਦਿਹਾਲਾ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬਟਾਲਾ ਵਿਖੇ 8 ਨਵੰਬਰ ਨੂੰ ਕਰਵਾਏ ਜਾ ਰਹੇ ਲਾਈਟ ਐਂਡ ਸਾਊਂਡ ਸ਼ੋਅ ਦੀਆਂ ਤਿਆਰੀਆਂ ਸੰਬੰਧੀ ਡਿਪਟੀ ਕਮਿਸ਼ਨਰ ਸ਼੍ਰੀ ਆਦਿੱਤਿਓ ਉੱਪਲ ਵੱਲੋਂ ਆਈਟੀਆਈ ਬਟਾਲਾ ਵਿਖੇ ਅਧਿਕਾਰੀਆਂ ਨਾਲ ਕੀਤੀ ਗਈ ਮੀਟਿੰਗ ਅਤੇ ਤਿਆਰੀਆਂ ਸਮੇਂ ਸਿਰ ਮੁਕੰਮਲ ਕਰਵਾਉਣ ਦੀ ਹਦਾਇਤ ਦਿੱਤੀ ਗਈ। ਮੀਟਿੰਗ ਦੌਰਾਨ ਡਿਪਟੀ ਕਮਿਸ਼ਨਰ ਨੇ ਕੀ ਦੱਸਿਆ ਆਓ ਸੁਣਦੇ ਹਾਂ। ਕਹਿੰਦੇ ਤੁਸੀਂ ਕਮਿਊਨਿਟੀ ਵਿਜ਼ਿਟ ਦੀ ਗੱਲ ਕੀ ਕੀਤਾ ਜਾ ਰਿਹਾ ਹੈ ਅਸੀਂ ਸਾਰੇ ਜਾਣਦੇ ਹਾਂ ਕਿ 8 ਨਵੰਬਰ ਦਿਨ ਸ਼ਨੀਵਾਰ ਨੂੰ ਸ਼ਾਮੀ 5:30 ਵਜੇ ਤੋਂ ਇੱਕ ਲਾਈਟ ਐਂਡ ਸਾਊਂਡ ਸ਼ੋਅ ਆਯੋਜਿਤ ਕੀਤਾ ਜਾ ਰਿਹਾ ਹੈ ਆ ਆਈਟੀਆਈ ਬਟਾਲਾ ਦਾ ਜਿਹੜਾ ਪਲੇਗਰਾਉਂਡ ਹੈਗਾ ਉੱਥੇ ਇਹ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈਗਾ ਹੈ ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਵਸ ਦੇ ਆਨਰ ਦੇ ਵਿੱਚ ਏ ਲਾਈਟ ਐਂਡ ਸਾਊਂਡ ਸ਼ੋ ਇੱਥੇ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਅ ਇਹਦੇ ਵਿੱਚ ਜਿਹੜੀ ਐਂਟਰੀ ਹੈਗੀ ਉਹ ਬਿਲਕੁਲ ਫ੍ਰੀ ਹੈ। ਕੋਈ ਕਿਸੇ ਤਰੀਕੇ ਦੀ ਕੋਈ ਟਿਕਟ ਨਹੀਂ, ਕੋਈ ਪਾਸ ਦੀ ਨਹੀਂ। ਕੋਈ ਵੀ ਇੱਥੇ ਆ ਕੇ ਬੈਠ ਕੇ ਇਸ ਦਾ ਆਨੰਦ ਲੈ ਸਕਦਾ ਹੈ। ਤੇ ਮੇਰੀ ਇਹੀ ਇਸ ਰਾਹੀਂ ਸਾਰਿਆਂ ਨੂੰ ਬੇਨਤੀ ਹੈਗੀ ਹੈ ਕਿ ਤੁਸੀਂ ਵੱਧ ਤੋਂ ਵੱਧ ਫੈਮਿਲੀ ਨਾਲ ਇੱਥੇ ਆ ਕੇ ਇਹ ਲਾਈਟ ਐਂਡ ਸਾਊਂਡ ਸ਼ੋ ਨੂੰ ਦੇਖੋ। ਸਰ ਕਿੰਨਾ ਸਮਾਂ ਪ੍ਰੋਗਰਾਮ ਚੱਲੇਗਾ? ਦੇਖੋ ਇਹ ਪ੍ਰੋਗਰਾਮ ਜਿਹੜਾ ਹੈ ਅਰਾਊਂਡ 1.5 ਘੰਟੇ ਦਾ ਪ੍ਰੋਗਰਾਮ ਹੋਊਗਾ। ਤੇ ਬੜਾ ਅੱਛਾ ਹਿਸਟਰੀ ਦੇ ਨਾਲ ਇਹ ਜੋੜਨ ਵਾਲੀ ਚੀਜ਼ ਹੈਗੀ ਹੈ ਤੇ ਬੜਾ ਬਿਊਟੀਫੁਲ ਤਰੀਕੇ ਨਾਲ ਡਿਜ਼ਾਈਨਡ ਹੈ ਤੇ ਬਾਕੀ ਸਾਰਿਆਂ ਨੂੰ ਬੜਾ ਆਨੰਦ ਆਊਗਾ ਇਸ ਨਾਲ ਕਿੰਨੀ ਚੈਰੀ ਹੋ ਗਈ ਜੇ ਕਿੱਥੋਂ ਆ ਰਹੇ ਨੇ ਆਰਟਿਸਟ ਜਿਹੜੇ ਆ ਰਹੇ ਨੇ ਦੇਖੋ ਆਰਟਿਸਟ ਜਿਹੜੇ ਹੈਗੇ ਪੂਰਾ ਇੱਕ ਸਾਊਂਡ ਐਂਡ ਲਾਈਟ ਸ਼ੋ ਦਾ ਪੂਰਾ ਇੱਕ ਸੈਟਅਪ ਹੈਗਾ ਜਿਹੜਾ ਕਿ ਇੱਥੇ ਗਰਾਊਂਡ ਦੇ ਵਿੱਚ ਸੈਟਅਪ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਮੇਰੀ ਇਹੀ ਬੇਨਤੀ ਹੈ ਪੂਰੇ ਜ਼ਿਲ੍ਹੇ ਚੋਂ ਨਾਟ ਜਸ ਬਟਾਲਾ ਚੋਂ ਸਾਰੇ ਜ਼ਿਲ੍ਹੇ ਚੋਂ ਤੁਸੀਂ ਇੱਥੇ ਆ ਕੇ ਦੇਖੋ ਇੱਕ ਬੜੀ ਦੇਖਣ ਵਾਲੀ ਚੀਜ਼ ਹੈ